ਇੱਥੇ ਰੱਖ, ਲਾਈ ਬੈਠਾ ਗਾਣੇ। ਚੱਕ ਫਿਰ, ਉਹ ਆਂਹਦਾ ਐਂ ਪਾ ਦਿਓ ਸਾਬਤੀ ਤਾਰ ਹੀ। ਵੱਢਿਓ ਨਾ, ਮੈਂ ਵੱਢ ਕੇ ਕਿੱਲਾ ਹਾਂਜੀ, ਵਧੀਆ ਸਾਬਤੀ, ਸਾਨੂੰ ਤਾਂ ਫਾਇਦਾ। ਇਹ ਹੈ ਜੀ ਗੋਪੀ ਸਿੰਘ, ਪਿੰਡ ਕੋਰੇ ਵਾਲਾ। ਇਹ ਜੀ ਸਾਡਾ ਮਿਸਤਰੀ ਗੋਪੀ, ਪਿੰਡ ਕੋਰੇ ਵਾਲੇ ਤੋਂ। ਬਹੁਤ ਵਧੀਆ ਕੰਮ ਕਰਦਾ ਬਾਈ, ਐ ਤਸੱਲੀ ਬਖਸ਼ ਕੰਮ ਕਰਦਾ ਰੀਝ ਨਾਲ। ਐਂ ਨਹੀਂ ਗੱਲ ਹੈਗੀ ਹੇਰ ਫੇਰ ਲਾਇਆ ਜੋੜ ਵੀ। ਕਈ ਮਿਸਤਰੀ ਹੁੰਦੇ, ਅਗਲਾ ਕਹਿ ਦਿੰਦਾ ਯਾਰ ਵੀ ਚੱਲ ਫੇਰ ਵੀ ਲੋੜ ਆ, ਉਹ ਕੰਮ ਨੀ ਗਾ। ਆ ਇਹਦੀ ਮਸ਼ੀਨ ਆ। ਬਹੁਤ ਵਧੀਆ ਬੰਦਾ, ਦਿਲ ਦਾ ਸਾਫ਼ ਬੰਦਾ, ਤਾਂ ਹੀ ਇਹਨੂੰ ਚਾਹ ਲਿਆ ਕੇ ਦਿੱਤੀ ਆ ਖੇਤ। ਭੋਰਾ ਬੱਸ ਡੱਕੇ ਤੇ ਚੜ੍ਹਾ ਕੇ ਘੋਲਤੀ ਸੀਗੀ, ਮੈਂ ਕਿਹਾ ਹੁਣ ਨਜ਼ਾਰੇ ਲੈ ਕੇ ਨਾ। ਤੇ ਅਸੀਂ ਵੀ ਚਾਹ ਪੀ ਰਹੇ ਹਾਂ। ਫਾਰਮ ਟਰੈਕ 60 ਖੜਾ ਆਪਣਾ ਨਵਾਂ ਲਿਆਂਦਾ ਹੋਇਆ। ਢੱਟਾ ਕੰਮ ਆਉਂਦਾ ਹੀ ਕੰਮ ਲੱਗ ਗਿਆ ਢੱਟਾ ਦੀ ਵੇਲਾ। ਲਓ ਜੀ, ਮੋਟਰ ਪਾਉਣ ਦੀਆਂ ਤਿਆਰੀਆਂ ਨੇ। ਚੜ੍ਹ ਚੁੱਕੇ ਨੇ ਮਸ਼ੀਨ ਤੇ ਗੋਪੀ ਸਿੰਘ। ਇਹ ਗੱਲ ਤਾਂ ਹੈਗੀ ਆ ਭੈਣ ਦਾ ਨਾ, ਹੱਥ ਵਾਲੀਆਂ ਨਾਲੋਂ ਨਾ ਨਜ਼ਾਰਾ ਲਿਆ ਤਾਂ। ਦੋ ਬੰਦੇ ਦਾ ਤੇ ਮੇਰੇ ਹਿਸਾਬ ਤਿੰਨ ਬੰਦੇ ਕੰਮ ਕਰਦੇ ਹੋਣਗੇ ਹੱਥ ਵਾਲੀ ਤੇ। ਚੌਥਾ, ਹਾਂ।
ਉਹਨਾਂ ਦਾ ਵੀ ਜੀਭ ਨਿਕਲਦੀ ਆ। ਇਹਨਾਂ ਮੋਟਰਾਂ ਦੇ ਵੀ ਤੁਹਾਡੇ।
ਚੌਥਾ ਬੰਦਾ ਤਾਰ ਤੇ ਚਾਹੀਦਾ ਇੱਕ। ਨਹੀਂ ਨਹੀਂ, ਬਹੁਤ ਸੌਖਾ ਹੋ ਗਿਆ ਯਾਰ। ਸਹੀ ਮਾਇਨੇ ਇਕੱਲਾ ਬੰਦਾ ਵੀ ਕੰਮ ਕਰ ਸਕਦਾ।
ਹਾਂ। ਮੋਟਰ ਤਾਂ ਕਰਾਂ ਥੋੜੀ ਜਿਹੀ।
ਕਰ ਲਾ। ਲੈ ਜੀ, ਮੋਟਰ ਵਗਾ ਦਿੰਨੇ ਆ ਥੱਲੇ, ਹੌਲੀ ਹੌਲੀ ਜਾਂਦੀ ਆ ਵਿਚਾਰੀ। ਇਹ ਸਾਡੇ ਗੋਪੀ ਸਿੰਘ ਮਕੈਨਿਕ ਆਪਣੀ ਪੂਰੀ ਇਮਾਨਦਾਰੀ ਨਾਲ ਕੰਮ ਕਰਦੇ ਹੋਏ। ਚੱਲ ਵੀ ਗੋਪਿਆ। ਲਓ ਜੀ, ਪਹਿਲੇ ਟੋਟੇ ਦੀ ਸਮਾਪਤੀ ਹੋ ਚੁੱਕੀ ਆ। ਲੈ ਬਈ, ਆ ਗੋਪੀ ਸਾਡੇ ਮਕੈਨਿਕ ਨੇ ਮੋਟਰ ਪਾਤੀ ਆ, ਬਸ ਸਿਰਾ ਲਾਤਾ ਹੁਣ ਜਮਾਂ। ਹੁਣ ਤਾਂ ਬਸ ਉਹ ਰਹਿ ਗਿਆ, ਕੱਲੀ ਬੈਂਡੀ ਰਹਿ ਗਈ ਲਾਉਣ ਵਾਲੀ। ਉਹ ਬੈਂਡੀ ਲਾ ਕੇ ਤੇ ਮਸ਼ੀਨ ਕਰਾਂਗੇ ਪਾਸੇ, ਮਸ਼ੀਨ ਪਾਸੇ ਕਰਕੇ ਬੈਂਡੀ ਲਾਵਾਂਗੇ। ਉਸ ਤੋਂ ਬਾਅਦ ਫਿਰ ਕੱਸ ਕੇ ਬੈਂਡੀ ਤੇ 2:30 ਵਜੇ ਆਊਗੀ ਲਾਈਟ ਤੇ ਉਦੋਂ ਫਿਰ ਇਹਦੀ ਚੈੱਕਅਪ ਕਰਾਂਗੇ। ਬਹੁਤ ਵਧੀਆ ਭੋਰਾ ਵੀ ਇਹਦੇ ਕਹਿਣ ਨੂੰ ਤਕਲੀਫ ਨਹੀਂ ਆਉਣ ਦਿੱਤੀ ਮੋਟਰ ਪਾਉਣ ਤੇ ਮਿਸਤਰੀ ਸਾਹਿਬ ਨੇ।